ਸਨੌਰ ਤੋਂ ਆ ਰਹੀ ਹੈ ਵੱਡੀ ਖਬਰ, ਨੌਜਵਾਨ ਤੇ ਹੋਇਆ ਤੇਜ਼ਾਬ ਦੇ ਨਾਲ ਹਮਲਾ, ਸੀਸੀਟੀਵੀ ਤਸਵੀਰਾਂ ਆਈਆਂ ਸਾਹਮਣੇ। ਪਟਿਆਲਾ ਜ਼ਿਲ੍ਹੇ ਦੇ ਹਲਕਾ ਸਨੌਰ ਦੇ ਪੁਲਿਸ ਥਾਣੇ ਦੇ ਨਜ਼ਦੀਕ ਇੱਕ ਵੱਡੀ ਘਟਨਾ ਵਾਪਰੀ, ਜਿੱਥੇ ਕਿ ਤਿੰਨ ਸਕੂਟਰੀ ਸਵਾਰ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਜੋ ਆਪਣੀ ਦੁਕਾਨ ਖੋਲ੍ਹ ਰਿਹਾ ਸੀ, ਉਸ ਦੇ ਉੱਪਰ ਤੇਜ਼ਾਬ ਸੁੱਟ ਦਿੱਤਾ ਗਿਆ। ਪੀੜਿਤ ਨੌਜਵਾਨ ਦਾ ਨਾਮ ਨਿਖਿਲ ਦੱਸਿਆ ਜਾ ਰਿਹਾ, ਜਿਹੜਾ ਕਿ ਹਲਕਾ ਸਨੌਰ ਦਾ ਰਹਿਣ ਵਾਲਾ ਹੈ। ਇਸ ਘਟਨਾ ਦੀਆਂ ਤਸਵੀਰਾਂ ਸੀਸੀਟੀਵੀ ਵਿੱਚ ਕੈਦ ਹੋ ਗਈਆਂ ਹਨ, ਜਿਸ ਵਿੱਚ ਪੀੜਿਤ ਨੌਜਵਾਨ ਦੇ ਸਰੀਰ ਉੱਪਰ ਤੇਜ਼ਾਬ ਡਿੱਗਣ ਮਗਰੋਂ ਤੜਫਦਾ ਦਿਖਾਈ ਦਿੱਤਾ। ਪੀੜਿਤ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜਿੱਥੇ ਨਿਖਿਲ ਆਪਣੀ ਸਵੇਰੇ ਦੁਕਾਨ ਖੋਲ੍ਹ ਕੇ ਅੰਦਰ ਜਾ ਰਿਹਾ ਸੀ ਤਾਂ ਤਿੰਨ ਨੌਜਵਾਨ ਆਏ, ਇਹਨਾਂ ਨੇ ਤੇਜ਼ਾਬ ਨਿਖਿਲ ਉੱਪਰ ਸੁੱਟ ਦਿੱਤਾ, ਜਿਸ ਕਰਕੇ ਨਿਖਿਲ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਪੀੜਿਤ ਨੌਜਵਾਨ ਨਿਖਿਲ ਦਾ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਪੀੜਿਤ ਦੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਨੂੰ ਮੰਗ ਕੀਤੀ ਕਿ ਜਲਦ ਤੋਂ ਜ- ਜਲਦ ਤੋਂ ਜਲਦ ਦੋਸ਼ੀਆਂ ਨੂੰ ਕਾਬੂ ਕੀਤਾ ਜਾਵੇ। ਆਓ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ।
ਭੈਣ ਚੋਦ ਡੱਬੇ ਉਹ ਡੱਬਾ ਹੀ ਨਹੀਂ ਕਰਦਾ ਉਹਨਾਂ ਨੇ। ਹਾਂ ਹਾਂ, ਇਹ ਭੱਜੇ ਸਾਰਾ, ਇਹ ਡੱਬਾ ਗਿਰਦਾ ਉੱਥੇ ਆ ਵੀ ਪਿੱਛੇ ਨਾ ਭੱਜੇ ਕੋਈ। ਬਹੁਤ ਭਰਿਆ ਸੀ। ਹਾਂ, ਸਾਰੇ ਸਰੀਰ ਤੋਂ ਗਿਆ ਕਰਤਾਰ ਦੀ ਅੱਗ ਲੱਗ ਗਈ।
मैं तो है नहीं थी, मैं तो है नहीं थी। हाँ, वो भी चाबी तो समा के मेरे को देखो कहते अभी अभी।
ਦੁਕਾਨ ਤੋਂ ਚਾਬੀ ਲਈ ਉਹ ਨੀਚੇ ਤੋਂ ਤੇਜ਼ਾਬ ਪਾਤਾ।
ਜੀ ਜੀ।
ਬਸ ਮੈਂ ਤਾਂ ਅੰਦਰ ਅ, ਸੀਗੀ, ਕੰਮ ਕਰ ਰਹੀ ਸੀਗੀ ਤੇ ਇੱਕਦਮ ਹੀ ਆਵਾਜ਼ ਸੁਣ ਕੇ ਭੱਜੀ ਆਈ ਹਾਂ ਬਾਹਰ।
ਕਿੰਨੇ ਕੁ ਪਰਸੈਂਟ ਜਲਾਈ ਜੇ ਤੇਜ਼ਾਬ ਗਿਰਿਆ ਮੁੰਡਿਆਂ ਨੇ?
ਕਾਫੀ ਜ਼ਿਆਦਾ ਇਹ ਮੇਰੇ ਗਰਦਨ ਤੇ ਹਿੱਸਾ ਕਾਫੀ ਇੱਕ ਸਾਈਡ ਤੇ ਕਾਫੀ ਗਿਰ ਗਿਆ ਉਹਦਾ।
ਕੋਈ ਪੁਲਿਸ ਸ਼ਿਕਾਇਤ ਕਰੀ?
ਸ਼ਿਕਾਇਤ ਕਰੀ ਹੈ।
ਕੀ ਨਾਮ ਹੈ ਆਪਣਾ?
ਰਜਨੀ।
ਕੀ ਨਾਮ ਹੈ ਤੁਹਾਡਾ?
ਭੂਸ਼ਣ ਕੁਮਾਰ ਜੀ।
ਅਹ ਭੂਸ਼ਣ ਜੀ, ਇਹ ਨਿਖਿਲ ਤੁਹਾਡੇ ਕੀ ਲੱਗਦੇ ਨੇ?
ਭਤੀਜਾ ਲੱਗਦਾ ਜੀ।
ਤੀਜਾ ਲੱਗਦਾ। ਕੀ ਵਾਰਦਾਤ ਕੀ ਹੋਈ ਹੈ?
ਬਾਹਰ ਦਾ ਤਾਂ ਇਹ ਜੀ, ਦੋ ਮੁੰਡੇ ਲੜਕੇ ਆਏ ਸਵੇਰੇ ਤੇ ਉਹ ਤੇਜ਼ਾਬ ਸੁੱਟ ਕੇ ਚਲੇ ਗਏ।
ਅੱਛਾ ਜੀ, ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਅੱਗੇ ਮੰਗ ਇਹੀ ਹੈ ਜੀ, ਪਹਿਲਾਂ ਜਲਦ ਤੋਂ ਜਲਦ ਉਹਨਾਂ ਨੂੰ ਫੜਿਆ ਜਾਵੇ ਜੀ। ਤੇ ਥਾਣੇ ਦੇ ਬਿਲਕੁਲ ਨੇੜੇ ਹੈ ਸਾਡੀ ਦੁਕਾਨ, ਤਿੰਨ ਸੌ ਕਦਮ ਵੀ ਨਹੀਂ ਹੋਣੇ।
ਅੱਛਾ ਜੀ, ਮਤਲਬ ਥਾਣੇ ਦੇ ਬਿਲਕੁਲ?
ਹਾਂ, ਨਜ਼ਦੀਕ ਹੈ ਦੁਕਾਨ।
ਠੀਕ ਹੈ ਜੀ। ਹਾਂਜੀ, ਕੀ ਨਾਮ ਹੈ ਤੁਹਾਡਾ, ਕੀ ਮਾਮਲਾ ਹੈ, ਉਰੇ ਆਏ ਹੋ ਤੁਸੀਂ?
ਮੇਰਾ ਨਾਮ ਚਿਰਾਗ ਹੈ, ਮੇਰਾ ਬ੍ਰਦਰ ਐਡਮਿਟ ਹੈ। ਸਵੇਰੇ ਸ਼ਾਪ ਤੇ ਦੋ ਮੁੰਡੇ ਆਏ ਸੀ, ਤੇਜ਼ਾਬ ਸੁੱਟ ਗਏ। ਜੇ ਉਹਦੀ ਅੱਖ ਤੇ ਕੁਝ ਹੋ ਜਾਂਦਾ ਤਾਂ ਕੌਣ ਕਾਰਵਾਈ ਕਰਦਾ? ਠੀਕ ਹੈ, ਜਿਹੜਾ ਵੀ ਬੰਦਾ ਆਏਗਾ, ਜਿਹੜਾ ਵੀ ਮੁਜਰਿਮ ਹੈ, ਉਹਨੂੰ ਪਲੀਜ਼ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਸਾ- ਹਾਲੇ ਸਾਡੇ ਤੇ ਹੋਇਆ, ਨਾਲ ਵੀ ਦੋ ਸ਼ਾਪਸ ਹੈ, ਨਾਲ ਵੀ ਬੱਚੇ ਹੈ, ਜੇ ਉਹਨਾਂ ਤੇ ਪੈ ਜੇ ਤਾਂ ਕੀ ਕਾਰਵਾਈ ਹੈ? ਪੁਲਿਸ ਕਿੱਥੇ ਤੱਕ ਹੈ?
ਗੱਲ ਕਰੀ ਜਾਵੇ ਜਿਸ ਤੇ ਤੇਜ਼ਾਬ ਗਿਰਿਆ, ਉਹਦਾ ਕੀ ਨਾਮ ਹੈ?
ਉਹਦਾ ਨਾਮ ਨਿਖਿਲ ਹੈ, ਉਹ ਮੇਰਾ ਛੋਟਾ ਬ੍ਰਦਰ ਹੈ।
ਅੱਛਾ ਜੀ, ਕਾਹਦਾ ਕੰਮ ਹੈ?
ਅੱਜ ਲੋਹੇ ਦਾ ਕੰਮ ਹੈ, ਸਪੇਅਰ ਪਾਰਟ ਦਾ।
ਅੱਛਾ ਜੀ, ਤੇ ਇੱਕ ਤੁਸੀਂ ਪ੍ਰਸ਼ਾਸਨ ਅੱਗੇ ਕਿਸ ਚੀਜ਼ ਦੀ ਮੰਗ ਕਰਦੇ ਹੋ?
ਮੰਗ ਇਹੀ ਹੈ, ਪਲੀਜ਼ ਆ ਜਿਹੜੀ ਅ, ਦੁਰਘਟਨਾ ਹੋਈ ਹੈ, ਇਹਨੂੰ ਵਾਪਰਨ ਤੋਂ ਬਚਾਇਆ ਜਾਵੇ। ਅੱਜ ਸਾਡੇ ਤੋਂ ਹੈ, ਕੱਲ੍ਹ ਕਿਸੇ ਹੋਰ ਤੇ ਵੀ ਹੋਏਗਾ। ਇਹ ਤਾਂ ਕਾਨੂੰਨੀ ਜੁਰਮ ਹੈ। ਜਿਹੜਾ ਵੀ ਹੈ, ਪੁਲਿਸ ਨੂੰ ਇਹ ਕਿ ਫਟਾਫਟ ਕਾਰਵਾਈ ਕਰੇ ਤੇ ਇਹਦੇ ਖਿਲਾਫ ਜਿਹੜਾ ਵੀ ਜੁਰਮ ਕੀਤਾ ਉਹਨੂੰ ਸਜ਼ਾ ਮਿਲੇ ਨਾਲ ਦੀ ਨਾਲ। ਠੀਕ ਹੈ, ਤੇ ਉਹਨੂੰ ਨਾਲ ਦੀ ਨਾਲ ਸਜ਼ਾ ਦਿੱਤੀ ਜਾਵੇ, ਨਹੀਂ ਤਾਂ ਮੁਜਰਮ ਅਪਰਾਧ ਵੱਧਦਾ ਜਾਏਗਾ।
ਜਿਹੜੀ ਸਾਡੀ ਸ਼ੋਪ ਹੈ।
ਕੀ ਹੈ ਇਹ ਜਿਹੜਾ ਸਨੌਰ ਜਿਹੜਾ ਇਹ ਸੀਟ ਕਾਨੂੰਨ
ਇਹ ਬੰਦੇ ਦਾ ਨਾਂ ਕੀ ਸੀਗਾ?
ਇਹ ਨਾ ਅ, ਨਿਖਿਲ ਸਿੰਗਲਾ ਨਾਂ ਦਾ ਵਿਅਕਤੀ ਹੈ, ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ।
ਜੀ।
ਇਹ ਸਨੌਰ ਦਾ ਰਹਿਣ ਵਾਲਾ, ਬਾਜ਼ਾਰ ਦਾ, ਸਦਰ ਬਾਜ਼ਾਰ ਦਾ। ਇਹ ਸਵੇਰੇ ਕੋਈ ਅਨਨੋਨ ਬੰਦੇ ਆਏ ਆ ਦੋ ਤਿੰਨ, ਇਹਨਾਂ ਨੇ ਦੁਕਾਨ ਓਪਨ ਕਰੀ ਹੈ ਤੇ then ਉਹਨਾਂ ਨੇ ਇੱਥੇ ਅੰਦਰ ਜਾ ਕੇ ਕੋਈ ਸਮਾਨ ਬਨ ਲੈਣ ਦੇ ਬਹਾਨੇ ਇੱਥੇ ਐਸਿਡ ਅਟੈਕ ਕੀਤਾ। ਵੈਸੇ ਠੀਕ ਆ ਦੇ ਲੈਗ ਤੇ, ਰਾਈਟ ਤੇ ਤੇ ਹੱਥਾਂ ਤੇ, ਇੱਕ ਗਰਦਨ ਦੇ ਉੱਪਰ ਅ, ਉਹਦਾ ਅਸਰ ਹੋਇਆ ਤੇ ਬਾਕੀ ਆਊਟ ਆਫ ਡੇਂਜਰ ਹੈ।
ਕੀ ਤੇਜ਼ਾਬ ਹੀ ਪਾਇਆ ਭਾਜੀ?
ਸਰ, ਤੇਜ਼ਾਬ ਸਿੱਟੇ ਜਾਂ ਹੋਰ ਕੁਝ ਸਿੱਟਿਆ ਜੀ ਇਹਦੇ 'ਚ?
ਅ, ਤੇਜ਼ਾਬ ਹੀ ਸੀਗਾ ਜੀ।
ਜੀ।
ਤੇ ਸਰ, ਕੋਈ ਵੀ ਜਾਣਕਾਰੀ ਵੀ ਚਾਹੇਗੀ, ਵ- ਪੁਰਾਣੀ ਰੰਜਿਸ਼ ਹੈ ਕਿ ਕਿਉਂ ਟਾਰਗੇਟ ਕਿਉਂ ਬਣਾਇਆ ਗਿਆ ਮੁੰਡੇ ਨੂੰ?
ਦੇਖੋ, ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਸ ਸੰਬੰਧੀ, ਜੋ ਵੀ ਸਾਹਮਣੇ ਆਏਗਾ ਜਿਸ ਆਧਾਰ ਨਾਲ ਅਸੀਂ ਕਾਰਵਾਈ ਕਰ ਲੈ ਰਹੇ ਹਾਂ।
ਕੋਈ ਸੀਸੀਟੀਵੀ ਫੁਟੇਜ ਵੀ ਪੁਲਿਸ ਦੇ ਆਈ ਹੈ?
ਸਾਰਾ ਸੀਸੀਟੀਵੀ ਲੈ ਰਹੇ ਹਾਂ, ਮੌਕੇ ਤੋਂ ਪੁੱਛ ਵੀ ਰਹੇ ਹਾਂ ਤੇ ਬੰਦਿਆਂ ਨੂੰ ਜਿਹੜੇ ਰਸਤੇ ਜਿੱਥੋਂ ਦੀ ਹੈਗੇ ਉਹ ਸੀਸੀਟੀਵੀ ਸਾਰੀ ਫੁਟੇਜ ਕਲੈਕਟ ਕਰ ਰਹੇ ਹਾਂ ਅਸੀਂ। Then ਜੋ ਸਾਡੀ ਇਹਦੇ ਬਿਆਨਾਂ ਤੋਂ ਬਾਅਦ ਜੋ ਕਾਰਵਾਈ ਬਣਦੀ ਉਹ ਕਰ।
ਇਹ ਕਿੰਨੇ ਵਜੇ ਦੀ ਘਟਨਾ ਹੈ ਸਰ?
ਇਹ ਨੀਅਰ ਅਬਾਊਟ ਨੌਂ।